ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬੁਰਜ ਮਿਲਕ ਫਾਰਮ ਤੇ ਆਏ ਹਾਂ ਦੋਸਤੋ ਵੀਰ ਸਾਹਿਬ ਹੁਣਾਂ ਦੇ ਕੋਲ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ, ਆਨਲਾਈਨ ਡਿਲੀਵਰੀ ਗੁਜਰਾਤ, ਮਹਾਰਾਸ਼ਟਰ ਵਹਿੜਾਂ ਵੀ ਵੀਰ ਉਹਨਾਂ ਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਇੱਥੇ ਵੀ ਆਪਾਂ ਡੇਲੀ ਅਪਡੇਟ ਤੁਹਾਨੂੰ ਦਿੰਦੇ ਰਹੀਦਾ ਜਦੋਂ ਨਵੇਂ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ ਤੇ ਪਸ਼ੂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਅੱਜ ਵੀ ਤਕਰੀਬਨ 3 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ ਆਪਾਂ, ਦੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਕੋਈ 20-20 ਤੋਂ ਪਲੱਸ ਚੱਲਣ ਡਈਆਂ, 22-22 23-23 ਲੀਟਰ ਤੱਕ ਹੁਣ ਜਿਹੜੀ ਦੋਸਤੋ ਮਿਲਕ ਕਪੈਸਿਟੀ ਇਹਨਾਂ ਥੱਲੇ ਜਿਹੜੀ ਹਾਜ਼ਰ ਆ। ਇੱਕ ਵਹਿੜ ਗੱਭਣ ਦਿਖਾਵਾਂਗੇ ਤੁਹਾਨੂੰ ਤਿਆਰੀ ਵਾਲੀ। ਸੋ ਪੂਰੀ ਡਿਟੇਲ ਦੇ ਲਈ ਚੱਲਦੇ ਆ ਵੀਰ ਸਾਹਿਬ ਦੇ ਕੋਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਕਿਰਪਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਅੱਛਾ ਵੀਰ ਸਾਹਿਬ, ਅੱਜ ਆਪਣੇ ਕੋਲ ਟੋਟਲ 3 ਨਗ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, ਤਿੰਨ ਵਹਿੜਾਂ ਵਾ, ਇੱਕ ਗੱਭਣ ਤੇ ਦੋ ਸੂਈਆਂ ਵਾ।
ਹਾਂਜੀ ਠੀਕ, ਹਾਂਜੀ
ਇੱਕ ਪਰਸੋਂ ਦੀ ਸੂਈ ਆ, ਇੱਕ ਨੂੰ ਅੱਜ 10 ਦਿਨ ਹੋ ਗਏ ਸੂਈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਚੰਗੇ ਮਿਲਕ ਤੇ ਚੱਲ ਰਹੀਆਂ ਨੇ।
ਹਾਂ, ਇਹਦੇ ਥੱਲੇ 20-22 ਲੀਟਰ ਇਹ ਵਕਤ ਮੌਜੂਦ ਆ ਕੰਡੇ ਵਾਲਾ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਥੱਲੇ 18 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਜੀ।
ਹਾਂ ਠੀਕ ਹੈ ਜੀ।
ਹਾਂਜੀ।
ਉਦੋਂ ਵੀ ਵਹਿੜ ਆਪਣੀ ਬਹੁਤ ਵਧੀਆ ਚੰਗੇ ਪੈਸੇ ਦੀ ਸੇਲ ਹੋ ਗਈ।
ਹਾਂ, ਉਹ ਸੰਧੂ ਸਾਹਿਬ, ਉਹ ਜਿੰਨੇ ਪੈਸੇ ਮੰਗੇ ਉਨੇ ਹੀ ਵੀਰ ਨੇ ਪਾਤੇ ਸੀ ਆਪਾਂ ਨੂੰ। ਬਾਕੀ ਕਾਫੀ ਵੀਡੀਓ ਬਹੁਤ ਵਾਇਰਲ ਹੋਈ ਸੀ, ਬਾਹਰੋਂ ਵੀ ਬੜੇ ਫੋਨ ਆਏ ਆ, ਪਰ ਹੁਣ ਚਿਰ ਨੂੰ ਵੀਡੀਓ ਪਈ ਨੂੰ ਵੱਧ ਤੋਂ ਵੱਧ 2 ਜਾਂ 3 ਮਿੰਟ ਹੋਏ ਸੀ ਜਦੋਂ ਵੀਰ ਨੇ ਪੈਸੇ ਪਾਤੇ।
ਹਾਂ ਹੂੰ ਹੂੰ ਠੀਕ ਹੈ ਜੀ।
ਹਾਂਜੀ, Special special.
ਵਹਿੜ ਚੰਗੀ ਸਪੈਸ਼ਲ ਸੀਗੀ।
ਬਾਕੀ ਸੰਧੂ ਸਾਹਿਬ ਅੱਜ ਵੀ ਵੇਖੋ ਜੀ, ਸਪੈਸ਼ਲ ਹੀ ਆ, ਡਾਇਮੰਡ ਪੀਸ ਹੀ ਅੱਜ ਵੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਰੇਟ ਪੜਤਾ ਬਿਲਕੁਲ ਜਾਇਜ਼ ਹੀ ਆਪਾਂ ਕਰ ਦਈਏ।
ਹਾਂ, ਗਾਵਾਂ ਵੱਡੀਆਂ ਤੇ ਮੁੱਲ ਛੋਟੇ।
ਦੋਸਤੋ ਸ਼ੁਰੂਆਤ ਆਪਾਂ ਕਰ ਲਵਾਂਗੇ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ, ਠੀਕ ਹੈ ਜੀ। HF breed ਦੇ ਵਿੱਚ ਵਹਿੜਾਂ ਨੇ ਦੋ, ਜਿੱਦਾਂ ਆਪਾਂ ਜ਼ਿਕਰ ਕਰ ਦਿੱਤਾ ਤੁਹਾਨੂੰ, ਸੱਜਰ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਤਿਆਰੀ ਵਾਲੀ। ਅੱਛਾ ਤੇ ਡਾਕਟਰ ਸਾਹਿਬ, ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਖੜੀ ਹੈ, ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ?
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਆ ਤੇ ਜੇਰ ਪ੍ਰੋਪਰ ਪੈ ਗਈ ਆ।
ਓਕੇ
ਜੇਰ ਦੀ ਵੀ ਆਪਣੀ ਗਰੰਟੀ ਆ ਤੇ ਭੂਰ ਦੀ ਵੀ ਆਪਣੀ ਗਰੰਟੀ ਆ।
ਠੀਕ ਹੈ ਜੀ।
ਇਹ ਵਕਤ 18 17 18 ਲੀਟਰ ਤੋਂ ਸਟਾਰਟਿੰਗ ਕੀਤੀ ਆ।
ਅੱਛਾ ਜੀ, ਜਿਹੜਾ ਬੈਠਾ ਜੀ ਪਰਸੋਂ ਦੀ ਆ।
ਉਹ ਮੇਲ ਕਾਫ ਆ ਜੀ, ਬੱਚੇ ਨੂੰ ਜਨਮ ਦਿੱਤਾ। ਹਾਂਜੀ ਹਾਂਜੀ, ਤਾਜ਼ਾ ਗਿੱਲੇ ਨਾੜੂ ਦੇ ਵਿੱਚ ਆ। ਹਾਂਜੀ, ਪਰਸੋਂ ਦੀ ਸੂਈ ਆ।
ਲਓ ਜੀ, ਪਰਸੋਂ ਦੀ ਦੋਸਤੋ ਸੂਈ ਆ, ਠੀਕ ਹੈ ਜੀ,
ਤੇ ਪਹਿਲੇ ਨੇ ਇਹਨੇ ਜੀ 25 ਤੋਂ 26 27 ਲੀਟਰ ਦੁੱਧ ਕੱਢਿਆ ਜੀ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ। ਜਦੋਂ ਪਹਿਲੇ ਸੂਏ ਸੂਈ ਨਾ, 25 ਤੋਂ ਪਲੱਸ ਹੀ ਚੱਲੀ ਆ।
ਠੀਕ ਹੈ ਜੀ।
ਹਾਂਜੀ।
ਲਓ ਤੁਸੀਂ ਉਠਾ ਦਿਓ ਮਾੜਾ ਬੱਚੇ ਨੂੰ, ਉਠਾ ਦਿਓ ਜੀ। ਲਓ ਦੋਸਤੋ, ਪਰਸੋਂ ਦੀ ਸੂਈ ਆ, 18 ਲੀਟਰ ਤੋਂ ਜਿਹੜੀ ਸ਼ੁਰੂਆਤ ਹੋਈ ਆ ਇਸ ਬੈਡ ਦੀ ਬੌਲੇ ਤੋਂ, ਠੀਕ ਹੈ ਜੀ।
ਤੇ ਸੰਧੂ ਸਾਹਿਬ ਚਵਾਈ ਬਹੁਤ ਸੋਹਣੀ ਲੱਗੀ ਹੈ।
ਸੋ ਕੱਦ ਕੁੱਦ ਬਹੁਤ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ। ਆਹ ਹਵਾਨਾ ਲੇਵਾ ਤੁਸੀਂ ਇੱਕ ਵਾਰੀ ਦੇਖੋ ਜੀ। ਸੋ ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਚੰਗੀ ਆ। ਤੇ ਦੁੱਧ ਡਾਕਟਰ ਸਾਹਿਬ ਕਿੰਨਾ ਕੁ ਚਵਾ ਦੂਗੀ?
ਇਹ ਸੰਧੂ ਸਾਹਿਬ ਤੁਹਾਨੂੰ ਪਤਾ ਮੌਸਮ ਹੁਣ ਤੇ 20 ਕੁ ਦਿਨ ਰਹਿ ਗਏ ਗਰਮੀ ਦੇ ਵੀ, ਗਰਮੀ ਗਈ ਹੈ।
ਆਹ ਠੀਕ ਆ ਜੀ,
25 ਤੋਂ ਤਾਂ 30 ਦੇ ਵਿੱਚ ਤੇ 25 ਦੇ ਵਿੱਚ ਚਵਾਊਗੀ।
ਠੀਕ ਹੈ ਜੀ। 20 ਤੋਂ ਪਲੱਸ ਤੇ 25 ਦੇ ਵਿੱਚ ਰਹੂਗੀ
ਹਾਂਜੀ, ਬਾਕੀ ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਵਕਤ ਜਿਹੜੀ 17 18 ਲੀਟਰ ਤੋਂ ਚੱਲੀ, ਬਾਕੀ ਅੰਦਾਜ਼ਾ ਲਾ ਲਓ ਵੀ ਕਿੱਡੀ ਹਾਈਟ ਹੈ ਜੀ, ਮੇਰੇ ਜਿੰਨੀ ਹਾਈਟ ਹੈ, 6 ਫੁੱਟ ਤੇ 5 ਫੁੱਟ 8 ਇੰਚ ਕੱਦ ਆ।
ਬਿਲਕੁਲ।
ਹਾਈਟ ਤੁਸੀਂ ਵੇਖ ਹੀ ਸਕਦੇ, ਬਹੁਤ ਵੱਡੀ ਹਾਈਟ ਦੀ ਆ।
ਹਾਂ ਠੀਕ ਹੈ।
ਬਾਕੀ ਇੱਧਰ ਵੇਖਿਓ, ਇੱਧਰ
ਲਓ ਦੋਸਤੋ, ਪੂਰੀ ਵੱਡੀ ਆ, ਠੀਕ ਆ ਜੀ। ਪਹਿਲਾਂ ਆਪਾਂ ਜ਼ਿਕਰ ਕਰਤਾ ਸੀ, ਵੱਡੀ ਵਹਿੜ ਆ HF breed ਦੇ ਵਿੱਚ। ਸੋ ਅੱਗੇ ਪਿੱਛੇ ਦੀ ਬਿਲਕੁਲ ਉਨੀ ਆ, ਜਿੰਨੀ ਅੱਗੇ ਉਨੀ ਪਿੱਛੇ ਆ, ਠੀਕ ਆ। ਸੋ 18 ਕਿਲੋ ਹੁਣ ਬੌਲੇ ਤੋਂ ਸ਼ੁਰੂਆਤ ਹੋਈ ਆ ਤੇ ਦੁੱਧ ਚੰਗਾ ਸੋਹਣਾ ਚਵਾ ਦੂਗੀ।
ਬਾਕੀ ਸੰਧੂ ਸਾਹਿਬ ਫਾਰਮ ਵਾਲਾ ਵੀਰ ਭੈਣ ਭਰਾ ਕੋਈ ਲੈ ਜੇ ਨਾ ਤੇ ਖੁੱਲੀ ਰਹਿ ਜੇ।
ਹਾਂਜੀ, ਆਹ ਬੱਚਾ ਜੀ, ਠੀਕ ਆ ਜੀ। ਸੋ ਨਾੜੂਆ ਨਾਲ ਆ ਬੱਚੇ ਦੇ, ਆਹ ਮੇਲ ਕਾਫ ਆ ਇਸ ਵਹਿੜ ਦੇ ਥੱਲੇ।
ਲਿਆਓ ਜੀ, ਖੋਲ ਕੇ ਤੋਰੀਏ।
ਇਹ ਲੋਕਲੀ ਘਰ ਦੇ ਵਿੱਚ ਹੀ, ਜੇ ਫਾਰਮ ਦੇ ਵਿੱਚ ਚੱਲ ਜੇ ਤੇ 30 ਤੋਂ ਪਲੱਸ ਆਰਾਮ ਨਾਲ ਚੋ, ਆਪਣੀ ਗਰੰਟੀ ਆ।
ਹਾਂਜੀ, ਠੀਕ ਹੈ ਜੀ,
ਹਾਂਜੀ, 30 ਤੋਂ ਪਲੱਸ ਹੀ ਚਵਾਊਗੀ।
ਠੀਕ ਹੈ ਜੀ। ਤਾਂ ਦੋਸਤੋ ਚੰਗੀ ਸ਼ਹਿ ਦੀ ਵੀਰ ਦੇਣ ਡਿਆ ਵੀ ਆਂਦਾ ਵੀ ਕੋਈ 28-30 ਲੀਟਰ ਦੁੱਧ ਭਰਾ ਦੂਗੀ, ਜਾਂ ਗਾਂਹ ਜਿਵੇਂ ਦਿਨ ਫਰਕੇ ਆ ਜਾਣੇ ਆ, ਠੰਡਾ ਮੌਸਮ ਤੇ ਠੰਡੇ ਦਿਨ ਆ ਜਾਣੇ ਆ, ਠੀਕ ਆ।
ਸੰਧੂ ਸਾਹਿਬ, ਐਡੀਆਂ ਵੈੜਾਂ ਨੂੰ 30 ਲੀਟਰ ਦੁੱਧ ਆਂਦਾ ਵੀ ਕੀ ਆ।
ਹਾਂਜੀ
ਲੇਵਾ ਖੁੱਚਾਂ ਦੇ ਉੱਤੇ ਜੇ ਸਾਰੇ ਦਾ ਸਾਰਾ ਹੀ।
ਬਿਲਕੁਲ।
ਪੂਛ ਵੀ ਵੇਖ ਲਓ।
ਲਓ ਜੀ, ਇੱਕ ਕੰਪੈਕਟ ਅੱਡਰ ਆ ਦੋਸਤੋ, ਬਿਲਕੁਲ ਫਾੜੀ ਵਾਲਾ ਹਵਾਨਾ ਚੱਡਾ ਤੇ ਥਣ ਪੂਰਾ ਹੱਥੀ ਚਵਾਈ ਵਾਲਾ। ਇਹ ਨਹੀਂ ਹੈਗਾ ਗਾ ਵੀ ਕੋਈ ਵੀਰ ਲੈ ਕੇ ਜਾਵੇ ਤੇ ਜਿੱਦਾਂ ਫਾਰਮ ਵਾਲੀਆਂ ਵਹਿੜਾਂ ਨੇ ਤੇ ਇੱਕ ਮਸ਼ੀਨੀ ਚਵਾਈ ਹੋਊਗੀ, ਹੱਥੀ ਚਵਾਈ ਤੁਸੀਂ ਕਰ ਸਕਦੇ।
ਬਾਕੀ ਸੰਧੂ ਸਾਹਿਬ, ਇਹਦੀ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ, ਲੈਂਥ, ਬਾਡੀ ਬੰਦ ਲੇਵੇ ਦੀ ਵੈੜ ਆ।
ਲਓ ਜੀ, ਬਿਲਕੁਲ ਛੋਟੀ ਫੇਸ ਕੁਆਲਿਟੀ ਆ, ਛੋਟਾ ਕੰਨ ਆਹ ਦੇਖੋ ਜੀ, ਠੀਕ ਆ। ਤੇ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ, ਢਾਂਚਾ ਢੂੰਚਾ ਵਹਿੜ ਦਾ ਚੰਗਾ।
ਆ ਵੇਖ ਲਓ ਜੀ,
ਇੱਕ ਵਾਰੀ ਫੁਲਕਾਰੀ ਲਾ ਕੇ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਪ੍ਰੋਪਰ।
ਸ਼ਾਈਨਿੰਗ ਬਹੁਤ ਜ਼ਿਆਦਾ ਸੰਧੂ ਸਾਹਿਬ ਇਹਦੇ। ਕੋਈ ਵੀਰ ਭੈਣ ਭਰਾ ਦੂਰੋਂ ਨੇੜਿਓਂ ਵੀ ਆਉਂਦਾ ਵਾ, ਵੱਡੀ ਵੈੜ ਨਾ ਨਿਕਲੇ ਤੇ ਆਪਾਂ ਉਹ ਜ਼ਿੰਮੇਦਾਰ ਆ।
ਠੀਕ ਆ, ਹਾਂ ਥੋੜੀ ਅੱਗੋਂ ਕਰਕੇ ਘੁਮਾਇਓ ਜੇ, ਘੁਮਾ ਲਿਓ।
ਹਾਂਜੀ, ਬਾਕੀ ਸੰਧੂ ਸਾਹਿਬ ਲੇਵਾ ਬਹੁਤ ਘੱਟ ਮਿਲਦਾ। ਚਲੋ ਤੁਸੀਂ ਵੀ ਵੀਡੀਓ ਬਣਾਉਂਦੇ ਰਹਿੰਦੇ ਜੇ, ਇਹ ਫਿੱਟ ਲੇਵਾ ਬਹੁਤ ਘੱਟ। ਨਾੜ ਵੇਖ ਲਓ ਦੁੱਧ ਵਾਲੀ, ਦੁੱਧ ਵਾਲੀ ਨਹੀਂ।
ਬਿਲਕੁਲ ਜੀ। ਲਓ ਦੋਸਤੋ, ਦੋ ਸਾਈਡਾਂ ਤੇ ਨਾੜ, ਮੋਟੀ ਮਿਲਕ ਵੇਨ, ਠੀਕ ਆ। ਤੇ ਠੰਡੀ ਧੀਰੀ ਆ, ਸੀਲ ਸਾਊ ਆ, ਕਿਸੇ ਤਰ੍ਹਾਂ ਦੀ ਕੋਈ।
ਆਹ ਵੇਖੋ ਜੀ ਚਵਾਈ, ਇੰਨੀ ਸੋਹਣੀ ਚਵਾਈ ਲੱਗੀ ਆ ਵੀ ਸਾਰੇ ਥਾਂ ਕੋਈ ਭੂਰ ਨਹੀਂ ਮਾਰਦੀ। ਇੱਧਰ ਦੇਖੋ, ਕਈ ਵਾਰੀ ਹੁੰਦਾ ਵੀਰ ਭੈਣ ਭਰਾ, ਆ ਵੇਖੋ
ਠੀਕ ਆ ਜੀ। ਲਓ ਤੋਰ ਲਓ ਬਈ।
ਕਿ ਕਿਸੇ ਨੇ ਮਸ਼ੀਨ ਨਾਲ ਚੋਣੀ, ਮਸ਼ੀਨ ਨਾਲ ਵੀ ਚੋ ਸਕਦਾ ਸੰਧੂ ਸਾਹਿਬ, ਹੱਥ ਨਾਲ ਚੋਣੀ ਤਾਂ ਉਹ ਸਭ ਤੋਂ ਵਧੀਆ ਉਹ ਤਾਂ ਹੈਗੀ ਹੈਗੀ ਚਵਾਈ ਫਿਰ।
ਆਹਾ ਅਭੀ ਹੱਥੀ ਵੀ ਦੋਸਤੋ ਚਵਾਈ ਕਰ ਸਕਦੇ ਜੇ, ਕਿਉਂਕਿ ਥਣ ਲੰਬਾ ਤੇ ਮਸ਼ੀਨੀ ਚਵਾਈ ਵੀ ਹੋ ਸਕਦੀ ਵਧੀਆ।
ਬਾਕੀ ਸੰਧੂ ਸਾਹਿਬ ਮੈਂ 25 ਲੀਟਰ ਦੀ ਤੇ ਹਰ ਵੀਰ ਭੈਣ ਭਰਾ ਨੂੰ ਗਰੰਟੀ ਦੇ ਦੂੰਗਾ।
ਠੀਕ ਹੈ ਜੀ।
ਉਹਦੇ ਬਾਅਦ ਚ ਸੇਵਾ ਦੀ ਗੱਲ ਹੁੰਦੀ, ਬਾਅਦ ਚ ਜਿੰਨੀ ਆਪਾਂ ਸੇਵਾ ਕਰ ਲਾਂਗੇ।
ਆ ਬੰਨ ਲਓ।
ਐਡੀ ਐਡੀਆਂ ਲੋਕੀ ਕਹਿੰਦੇ ਭਾਜੀ 40 ਲੀਟਰ ਚਵਾਊ, 38 ਲੀਟਰ ਚਵਾਊ, ਆਪਾਂ ਉਹ ਕੰਮ ਨਹੀਂ ਕਦੇ ਕੀਤਾ।
ਹਾਂ ਹਾਂ ਹਾਂ। ਲਓ ਵੀ,
ਦੁੱਧ ਪ੍ਰੋਪਰ ਮਾਨਨਾ ਵਧੀਆ 30 ਦੇ ਲਾਗੇ ਬੰਨੇ 27 25 ਦੇ ਵਿੱਚ ਚਵਾਈ ਜਾਊਗੀ।
ਲਓ ਦੋਸਤੋ, 25 ਲੀਟਰ ਵੀ ਭਰਾਈ ਗਈ ਕਰਮਾਂ ਵਾਲੀ ਤੇ ਬਹੁਤ ਦੁੱਧ ਆ ਇਹਦੇ ਥੱਲੇ, ਕੋਈ 25 ਕਿਲੋ ਚੋਈ ਵੀ ਗਿਆ। ਬਾਕੀ ਥਣ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ, ਹੱਥੀ ਚਵਾਈ ਦਾ ਥਣ।
ਬਾਕੀ ਸੰਧੂ ਸਾਹਿਬ ਪਹਿਲੇ ਨੇ ਆਪਾਂ ਘਰ ਚੋਂ ਲਈ, ਵਪਾਰੀ ਤੋਂ ਲਈ, ਉਹਨਾਂ ਪੂਰੀ ਡਿਟੇਲ ਦਿੱਤੀ ਆਪਾਂ ਨੂੰ ਵੀ 25 ਲੀਟਰ ਪਹਿਲੇ ਨੇ ਦੁੱਧ ਕੱਢਿਆ ਜੀ।
ਹਾਂਜੀ, ਪਹਿਲਣ ਨੇ।
ਹਾਂਜੀ, ਬਾਕੀ ਤੁਹਾਨੂੰ ਪਤਾ ਵੀ ਜਿਹੜੀ 25 ਲੀਟਰ ਪਹਿਲੇ ਨੇ ਕੱਢੂਗੀ ਤੇ ਉਹਨੇ 30 ਲੀਟਰ ਦੁੱਧ ਨੂੰ ਹੱਥ ਮਾਰਨਾ ਹੀ ਮਾਰਨਾ।
ਓਕੇ, ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ,
ਤੇ ਡਾਕਟਰ ਸਾਹਿਬ ਇਹਦੀ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਭਾਵੇਂ ਲੱਖ ਕਰ ਲਈਏ, 95 ਦੀ ਦੇ ਦਾਂਗੇ।
ਹਾਂ, 95 ਦੀ।
ਹਾਂਜੀ,
ਹਾਂ,
ਉਹਦੇ ਵਿੱਚੋਂ ਵੀ ਸੰਧੂ ਸਾਹਿਬ ਆਪਾਂ ਮਾਨਤਾਨ ਕਰ ਦਾਂਗੇ, ਕੋਈ ਦੂਰੋਂ ਨੇੜਿਓਂ ਵੀਰ ਭੈਣ ਭਰਾ ਆਉਂਦਾ ਨਾ ਤੇ ਫੁੱਲ ਆਪਾਂ ਮਾਨ ਕਰਾਂਗੇ।
ਅੱਛਾ ਜੀ, 95 ਚੋਂ ਕਰਦੀ ਖੁੱਲਾ ਖੁੱਲਾ ਡੁੱਲਾ ਕਰੀਏ ਕਿ
ਹਾਂਜੀ, 1000 ਰੁਪਈਆ, 2000 ਰੁਪਈਆ ਸੰਧੂ ਸਾਹਿਬ ਛੋਟ ਕਰ ਦਾਂਗੇ।
93 ਦੀ?
ਹਾਂਜੀ, 93 ਇੰਨੇ ਦੀ ਕਿਸੇ ਨਹੀਂ ਇਹ ਵੀਰ ਭੈਣ ਭਰਾ ਨੇ ਦੇਣੀ ਜਿੱਡੀ ਵਹਿੜ ਆ।
ਹਾਂ
ਬਾਕੀ ਬਾਡੀ ਵੇਖ ਲਓ, ਫੇਸ ਕੁਆਲਿਟੀ ਵੇਖ ਲਓ।
ਹਾਂ। ਲਓ ਦੋਸਤੋ, ਵੱਡੀ ਆ ਵੈਸੇ, ਕੱਦ ਕਾਠ ਵੀ ਸੋਹਣਾ, ਥੱਲਿਓਂ ਬਹੁਤ ਸੋਹਣੀ ਆ।
ਬਾਕੀ ਸੰਧੂ ਸਾਹਿਬ ਥਾਨ ਬੜਾ, ਥਾਨ ਵੇਖ ਲਓ ਜੀ ਕਿਹੜਾ ਲੱਗਾ ਇਹਨੂੰ।
ਥਣ ਬਹੁਤ ਘੱਟ ਮਿਲਦਾ ਜੀ, ਲੇਵਾ ਵੀ ਬਹੁਤ ਘੱਟ।
ਠੀਕ ਹੈ ਜੀ, ਓਕੇ, ਠੀਕ ਹੈ ਜੀ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਡਾਕਟਰ ਸਾਹਿਬ ਜਿਹੜੀ ਆਹ ਵੈੜ ਆ ਗਈ ਹੈ।
ਇਹ ਸੰਧੂ ਸਾਹਿਬ ਆਪ ਚੈੱਕ ਕਰਾ ਦਿਓ, ਆਹ ਵੱਛੀ ਨੂੰ ਇਹਨੇ ਜਨਮ ਦਿੱਤਾ ਜੇ ਤੇ 10 ਦਿਨਾਂ ਦੀ ਸੂਈ ਜੇ।
ਠੀਕ ਆ ਜੀ।
ਹਾਂਜੀ,
ਤਾਂ ਦੋਸਤੋ ਆਹ ਮਗਰ ਵੱਛੀ ਆ, ਦੂਜੇ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਆਪਾਂ।
ਇਹਦੇ ਥੱਲੇ 22 ਲੀਟਰ ਦੁੱਧ ਆ।
ਆਹ ਬੱਚਾ ਮਗਰ ਇਹਦੇ ਵੱਛੀ ਇਸ ਵਕਤ।
ਹਾਂਜੀ, ਤੇ ਕਿਸੇ ਨੇ ਕੰਡਾ ਲੈ ਗਿਆ ਜੇ, ਕੋਈ ਲੀਟਰ ਮਾਰ ਲੇ, 20 ਲੀਟਰ ਦੀ ਆਨਲਾਈਨ ਵੀ ਕੋਈ ਲੈ ਲੂਗਾ ਨਾ ਤਾਂ ਵੀ ਉਹਦੀ ਗਰੰਟੀ ਆ।
ਠੀਕ ਹੈ। ਹਾਂ ਹਾਂ, ਠੀਕ ਆ ਜੀ।
ਹਾਂਜੀ, ਦੁੱਧ 22 ਲੀਟਰ ਪਰ
ਲਓ ਵੀ ਦੋਸਤੋ, ਠੀਕ ਆ ਜੀ, 10 ਦਿਨਾਂ ਦੀ ਸੂਈ ਆ, 10 ਦਿਨਾਂ ਦੀ ਸੂਈ ਆ, ਠੀਕ ਹੈ ਜੀ। HF cross ਅੰਗ ਦੇ ਵਿੱਚ ਹੀ ਆ ਜਾਂਦੀ ਆ ਤੇ 22 ਲੀਟਰ ਬਿਲਕੁਲ ਕੰਡੇ ਵਾਲਾ ਦੁੱਧ ਦੇ ਥੱਲੇ ਹਾਜ਼ਰ ਆ, ਜਿਹੜਾ ਕੋਈ ਵੀਰ ਲੀਟਰ ਮਾਰਨਾ ਚਾਹੁੰਦਾ।
ਖੋਲ ਦੇ, 20 ਦੀ ਆਪਾਂ ਗਰੰਟੀ ਦੇ ਦਿੰਦੇ ਆ ਸੰਧੂ ਸਾਹਿਬ, ਆਪਣੇ ਨੂੰ ਗਰੰਟੀ 2 ਟਾਈਮ ਦੀ।
ਠੀਕ ਆ ਜੀ, ਠੀਕ ਹੈ ਜੀ,
20 ਲੀਟਰ ਤੋਂ ਉੱਤੇ ਹੋਊਗਾ, ਥੱਲੇ ਨਹੀਂ ਹੋਊਗਾ।
ਠੀਕ ਆ,
ਦੁੱਧ 22 ਦਾ ਵੀ 24 ਨਿਕਲੂਗਾ।
ਠੀਕ ਆ ਜੀ। ਤਾਂ ਦੋਸਤੋ ਵੈਸੇ 20 ਤੋਂ ਪਲੱਸ ਹੀ ਹੋਊਗਾ, ਪਰ 20 ਕਿਲੋ ਦੀ ਡਾਕਟਰ ਸਾਹਿਬਾਂ ਦਾ ਵੀ ਆਪਾਂ ਗਾਰੰਟੀ ਦੇ ਦਿਆਂਗੇ ਇਸ ਵੈੜ ਦੀ। 20 ਕਿਲੋ ਮੇਰਾ ਵੀਰ ਕੋਈ ਇੱਥੇ ਦੋ ਡੰਗ ਚੋਲੇ ਭਾਵੇਂ ਤਸੱਲੀ।
ਕਿਸੇ ਨੇ ਆਨਲਾਈਨ ਵੀ ਲੈਣੀ ਤਾਂ ਵੀ 20 ਲੀਟਰ ਦੀ ਗਰੰਟੀ, ਇੱਥੇ ਮੈਂ ਵੱਧ ਚਵਾ ਦੂੰਗਾ।
ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ, ਉਹਨਾਂ ਹੀ ਅੱਗੇ ਉਹਨਾਂ ਹੀ ਪਿੱਛੇ।
ਬਾਕੀ ਸੰਧੂ ਸਾਹਿਬ ਲੇਵਾ ਵੇਖ ਲਓ ਜੀ ਕਿੰਨਾ ਸਾਫ ਲੱਗਾ ਜੀ, ਕਹਿਣ ਦੀਆਂ ਗੱਲਾਂ ਨਹੀਂ। ਦੁੱਧ ਇਹਨਾਂ ਚੋਣਾਂ ਦਾ ਲੇਵੇ ਨੇ, ਆ ਲੇਵੇ ਨੇ ਬੰਦ ਲੇਵੇ ਦੀ ਫਾੜੀ ਵਾਲਾ ਚੱਡਾ ਵੇਖ ਲਓ। ਫਿਰ ਚਵਾਈ ਇੰਨੀ ਸੋਹਣੀ ਲੱਗੀ ਆ ਨਾ ਵੀ ਬੇਕਮਾਲ ਸੋਹਣੀ ਚਵਾਈ ਆ।
ਹਾਂ,
ਆ ਵੇਖਿਓ।
ਠੀਕ ਆ ਜੀ।
ਹਾਂਜੀ,
ਲਓ ਵੀ ਕਾਦੇ ਦਾ ਵੀ ਜਿਹੜਾ ਦੋਸਤੋ ਪਹਿਲੇ ਨੰਬਰ ਤੇ ਵੈੜ ਦਿਖਾਈ ਆ, ਹਾਂ ਮੋੜ ਲਿਆ ਜੀ। ਕਾਦੇ ਦਾ ਵੀ ਜਿਹੜਾ ਦੋਸਤੋ ਓਡਾ ਹੀ ਆ, ਜਿਹੜੀ ਆਪਾਂ ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਹੈ, ਠੀਕ ਹੈ ਜੀ।
ਬਾਕੀ ਫੇਸ ਕੁਆਲਿਟੀ ਵੇਖ ਲਓ ਜੀ ਸੰਧੂ ਸਾਹਿਬ ਕਿੰਨੀ ਸੋਹਣੀ ਲੱਗੀ ਆ, ਨਾੜਾਂ ਵਾਲਾ ਲੇਵਾ ਏ।
ਆਹ ਫੇਸ ਕੁਆਲਿਟੀ ਆ, ਸਟੇਟ ਪੜਾ ਤੇ ਛੋਟਾ ਕੰਨ, ਆਹ ਫੇਸ ਕੁਆਲਿਟੀ ਤੋਂ ਹੈਗੀ ਦੋਸਤੋ। ਬਾਕੀ ਕੱਦ ਸੋਹਣਾ, ਵਜਨ ਵੁਜਨ ਪੂਰਾ ਇਸ ਵੈੜ ਦਾ ਵੀ, ਠੀਕ ਆ ਜੀ। ਤੇ ਸੂਈ ਨੂੰ ਵੀ 10 ਕਿਤੇ ਨਹੀਂ ਹੋਏ ਆ, ਮਗਰ ਵੱਛੀ ਆ ਤੇ 20 ਤੋਂ ਪਲੱਸ ਜਿਹੜੀ ਹੁਣ ਚੱਲਣ ਡਈ ਆ, 20 22 20 22 ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਬਾਕੀ ਸੰਧੂ ਸਾਹਿਬ ਗਰਮੀ ਦੇ ਵਿੱਚ ਇੰਨਾ ਦੁੱਧ ਕੱਢਣਾ ਖਾਲਾ ਜੀ ਦਾ ਵਾੜਾ ਨਹੀਂ, ਬੜਾ ਦੁੱਧ ਹੋ ਜਾਂਦਾ ਜੀ ਚੋਈਏ।
ਬਿਲਕੁਲ ਜੀ।
ਹਾਂਜੀ,
ਜਿਹੜੀਆਂ ਇੰਨੀ ਗਰਮੀ 'ਚ ਇਹਨਾਂ ਦਿੱਤੀ ਜਾਂਦੀਆਂ ਨੇ, ਸਿਆਲ 'ਚ ਇਹਨਾਂ ਨੇ 25 25 ਤੋਂ ਪਲੱਸ ਹੀ ਚਵਾਉਣਾ।
ਆਹ ਤੇ ਆਪਾਂ ਕਹਿ ਦਿੰਦੇ ਦਾਅਵੇ ਨਾਲ ਜੀ ਇਹ 30 ਲੀਟਰ ਨੂੰ ਪਹੁੰਚੂ ਪਹਿਲੇ ਨੰਬਰ ਵਾਲੀ।
ਹਾਂ ਹਾਂ ਬਿਲਕੁਲ,
ਚਲੋ ਇਹਦਾ ਮੈਂ ਜ਼ਿਆਦਾ ਨਹੀਂ ਆਂਦਾ, 25 ਲੀਟਰ ਤੱਕ ਮੈਂ ਜ਼ਿਆਦਾ ਤਾਂ ਆਪਾਂ ਐਵੇਂ ਕਹਿ ਦਈਏ, ਬਾਕੀ ਅਗਲੇ ਦੀ ਸੇਵਾ ਵਾ ਸੰਧੂ ਸਾਹਿਬ ਜਿਹੜੀ 22 ਲੀਟਰ ਆਪਣੇ ਘਰ ਆਏ ਵਕਤ 20 22 ਲੀਟਰ ਚਵਾਉਂਦੇ ਹੀ ਆ।
ਬਸ ਬਸ ਤੇ ਸੇਵਾ ਵੀ ਭਿੜਨੀ ਗਾਂ ਕਿਸੇ ਦੀ, ਜੇ ਸੇਵਾ ਚੰਗੀ।
ਹਾਂਜੀ ਹਾਂਜੀ, ਕੋਈ ਜਾ ਕੇ ਵੀਰ ਭੈਣ ਭਰਾ ਤੂੜੀ ਦੇ ਬੰਨੂਗਾ ਤੇ ਉਹ ਉੱਥੇ ਮੈਂ ਕੀ ਕਰੂੰਗਾ।
ਲਓ ਵੀ ਦੋਸਤੋ, ਫਿਲਹਾਲ ਜਿੰਨਾ ਦੁੱਧ ਦੱਸਿਆ ਜਾਂਦਾ ਉਹਨੇ ਦੀ ਤਸੱਲੀ ਕਰਕੇ ਤੁਸੀਂ ਲੈ ਕੇ ਜਾਣੀ ਆ, ਅੱਗੇ ਵਧਾਉਣਾ ਘਟਾਉਣਾ ਉਹ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ ਹੈ।
ਹਾਂਜੀ ਹਾਂਜੀ, ਬਾਕੀ ਕਿਸੇ ਨੇ ਆਨਲਾਈਨ ਵੀ ਲੈਣੀ ਹੈ ਨਾ ਗਾਂ ਭੂਰ ਦੀ ਤੇ ਪਿੱਛੇ ਦੀ ਆਪਣੀ, ਤੁਹਾਨੂੰ ਸੰਧੂ ਸਾਹਿਬ ਹਰ ਵੀਡੀਓ ਦੇ ਵਿੱਚ ਹੀ ਆਖੀ ਦਾ ਆਪਣੀ ਗਰੰਟੀ ਆ, ਭੂਰ ਮਾਰੇ ਤੇ ਪਿੱਛਾ ਮਾਰੇ ਉਹਦੀ ਆਪਣੀ ਗਰੰਟੀ ਹੈ ਜੀ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਤੇ ਇਹਦਾ ਡਾਕਟਰ ਕਿੰਨਾ ਮੁੱਲ ਕਰੀਏ?
ਮੁੱਲ ਇਹਦਾ ਜਾਇਜ਼ ਹੀ ਆ ਜੀ, ਇਹ ਆਪਾਂ 80,000 ਦੀ ਦੇ ਦਾਂਗੇ, ਇਹ ਨਾ ਨਾ 80 ਦੀ ਦੇਵਾਂਗੇ ਜੀ।
ਹਾਂ
ਮੁੱਲ ਜੋ ਭਾਵੇਂ 90 ਕਰ ਲਈਏ, 95 ਕਰ ਲਈਏ, ਲੱਖ ਕਰ ਲਈਏ, ਇਹਨੇ ਦੀ ਕਿਸੇ ਨਹੀਂ ਦੇਣੀ, 80,000 ਦੀ ਜੱਸ ਨੂੰ ਦੇ ਦਾਂਗੇ।
ਹਾਂ, 80,000 ਦੀ।
ਹਾਂਜੀ, ਹਾਂਜੀ ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ ਛੋਟੇ।
ਚਲੋ ਬਾਕੀ ਛੋਟ ਛੱਪਾ ਵੇਖ ਲਿਆ ਜੇ ਮੌਕੇ ਤੇ।
ਆਪਾਂ ਵੇਖ ਲਓ ਜੀ, ਦੁੱਧ ਵੀ 22 ਲੀਟਰ ਆ ਮੌਜੂਦ, ਮਗਰ ਵੀ ਵੱਛੀ ਆ।
ਹਾਂ, ਲਓ ਜੀ, ਸੋ ਮਗਰ ਵੱਛੀ ਹੈ ਦੋਸਤੋ, 80,000 ਇਹਦੀ ਡਿਮਾਂਡ ਮੰਗ ਕੀਤੀ ਵੀ ਹਾਂ ਨਾ ਜਿਹੜਾ 80,000। ਸੋ ਮੌਕੇ ਤੇ ਥੋੜਾ ਬਹੁਤਾ ਛੋਟ ਛੱਪਾ ਹੋ ਜਾਂਦਾ ਕਿਸੇ ਭਰਾ ਦੇ ਘਰ ਆਏ ਦਾ।
ਬਾਕੀ ਚਵਾਈ ਦੀ ਗਲਤ ਹੋਵੇ ਉਹ ਆਪਾਂ ਜ਼ਿੰਮੇਦਾਰ ਬੈਠੇ ਹਾਂ। ਚਵਾਈ ਦੀ ਇੱਕ ਨੰਬਰ ਦੀ। ਆਨਲਾਈਨ ਲੈਣੀ ਤਾਂ ਵੀ ਆਪਾਂ ਹਰ ਵੀਡੀਓ ਚੱਕੀ ਦਾ, ਪਿੱਛੇ ਦੀ ਭੂਰ ਦੀ ਆਪਣੀ ਗਰੰਟੀ ਆ।
ਬਿਲਕੁਲ ਜੀ, ਠੀਕ ਹੈ।
ਹਾਂਜੀ,
ਬਾਕੀ ਇਹ ਚੁਆ ਪਸਮਾ ਦੀ ਮੋਗਾ ਹੀ ਹੈ ਨਾ।
ਮੈਂ ਕਿਹਾ ਜੀ ਸੰਧੂ ਸਾਹਿਬ ਝੂਠ ਪਾਈ ਮੜਾ ਕਰਾ ਦੇ ਚੱਕ।
ਠੀਕ ਹੈ ਜੀ। ਸੋ ਚੁਆ ਪਸਮਾ ਦੀ ਜਿਹੜੀ ਦੋਸਤੋ ਵਧੀਆ, ਬਾਕੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਹੈ ਜੀ।
ਉਹ ਆਪਾਂ ਦੋਵੇਂ ਵਿਖਾ ਦਨੇ ਲਾਸਟ ਤੇ, ਚਲੋ ਕੋਈ ਨਹੀਂ, ਉਹ ਵਿਖਾ ਦਿੰਦੇ ਆਪਾਂ ਵੀਡੀਓ।
ਸੋ ਲਾਸਟ ਤੇ ਦਿਖਾ ਦਾਂਗੇ ਆਪਾਂ, ਕੋਈ ਗੱਲ ਨਹੀਂ। ਇੱਧਰ ਡਾਕਟਰ ਆਪਣੇ ਕੋਲ ਜਿਹੜੀ ਆ ਗਈ ਇੱਕ ਗੱਭਣ ਆ ਗਈ ਹੈ।
ਹਾਂਜੀ, ਇਹ ਜਰਸੀ ਦਾ ਜਾਂ ਚੱਪ ਦਾ ਕ੍ਰਾਸ ਲਾ ਲਓ, ਤੇ ਬਹੁਤ ਕਿਸੇ ਨੇ ਸਾਂਭੀ, ਵੀਰ ਭੈਣ ਭਰਾ ਨੇ ਬਹੁਤ ਪਲੀ ਵਹਿੜਿਆ।
ਅੱਛਾ ਜੀ, ਹੈ ਕ੍ਰੋਸ ਅੰਗ ਚ ਹੀ ਆ।
ਹਾਂਜੀ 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 ਹਾਂਜੀ।
ਲਓ ਜੀ, ਇਹ ਕਿੰਨੇ ਕੁ ਦਿਨ ਲੈਂਦੀ ਆ?
ਇਹ ਸੰਧੂ ਸਾਹਿਬ 8 ਕੁ ਦਿਨ ਕੱਢੂਗੀ, ਠੰਡੀ ਧੀਰੀ ਆ, ਕੋਈ ਚੱਕਰ ਹੀ ਨਹੀਂ। ਥਣ ਥੁਣ ਵੀ ਬਹੁਤ ਸੋਹਣਾ ਲੱਗਾ, ਤਿਆਰੀ ਵਾਲਾ ਵੇਖ ਲਓ ਜੀ, ਥਣ ਕਿਹੋ ਜਿਹਾ ਲੱਗਾ।
ਆਹ ਕਰੋ ਚੈੱਕ ਜੀ। ਸੋ ਲੰਬਾ ਥਣ ਆ, ਠੀਕ ਹੈ ਜੀ, ਲੰਬਾ ਥਣ ਪੂਰਾ ਰੁਕ ਰੁਕ ਥਣ ਲੱਗਾ, ਚਾਰੇ ਥਣ ਸੋਹਣੀ ਵੰਡ ਵੁੰਡ ਤੇ ਆ, ਠੀਕ ਹੈ ਜੀ।
ਬਾਕੀ ਸਾਹ
ਸਪੇਸ ਵੰਡ ਬੇਸ਼ੱਕ ਥੋੜੀ ਜਿਹੀ ਘੱਟ ਆ ਵਿੱਚ ਆਪਸੀ ਥਣਾਂ ਦੀ, ਤੇ ਥਣ ਵੈਸੇ ਲੰਬਾ ਹੱਥੀ ਚਵਾਈ ਵਾਲਾ। ਤੇ ਸੂਆ ਡਾਕਟਰ ਸਾਹਿਬ ਦੂਜਾ ਕਿ ਤੀਜਾ?
ਇਹ ਦੂਜੇ ਸੂਏ ਸੁਣੀ ਆ।
ਦੂਜੇ ਸੂਬੇ, ਅਜੇ ਲੈ ਜੂ 5-7 ਦਿਨ ਐਵੇਂ।
ਹਾਂਜੀ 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 ਹਾਂਜੀ, 5-7 ਦਿਨ।
ਲਓ ਵੀ ਹਫਤਾ ਦੋਸਤੋ ਲੈ ਜੂ ਅਜੇ ਆਰਾਮ ਨਾਲ, ਠੀਕ ਆ। ਅਜੇ ਕਿਸੇ ਪਾਸੇ ਪੁੜੇ ਪੜੇ ਨਹੀਂ ਨਵਾਏ। ਤੇ ਕੱਦ ਸੋਹਣਾ, ਕੱਦ ਵੱਡਾ।
ਬਾਕੀ ਸੰਧੂ ਸਾਹਿਬ ਬਹੁਤ ਜ਼ਿਆਦਾ ਸਾਂਭੀ ਆ, ਵੱਡੀ ਵੈੜ ਆ, ਕੋਈ ਛੋਟੀ ਵੈੜ ਨਹੀਂ ਆ।
ਹਾਂ ਜਾਓ ਜੀ, ਇਹ ਵੀ ਖੋਲ ਗਏ। ਸੋ ਕੱਦ ਵੱਡਾ ਇਹਦਾ ਵੀ। ਬਾਕੀ ਵਹਿੜਾਂ ਜਿਹੜੀਆਂ ਦੋਸਤੋ ਕੱਦ ਕਾਠ ਵਾਲੇ ਪਾਸੇ ਇੱਕੋ ਜਿਹੀਆਂ ਹੀ ਆ, ਕੋਈ 19 21 19 21 ਦਾ ਫਰਕ ਹੋ ਸਕਦਾ, ਕੋਈ ਬਾਹਲੇ ਜ਼ਿਆਦਾ ਨਹੀਂ।
ਬਾਕੀ ਸੰਧੂ ਸਾਹਿਬ ਤੁਸੀਂ ਅੱਗੇ ਵੀ ਵੀਡੀਓ ਬਣਾਉਂਦੇ, ਆਪਾਂ ਮਾੜੀ ਗੱਲ ਲਿਆਈ ਦੀ ਨਹੀਂ ਆ, ਤੇ ਮਾੜੀ ਆਪਣੇ ਪਸੰਦ ਵੀ ਨਹੀਂ ਆਉਂਦੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਹੁਣ ਆਪਣੇ ਕੋਲੇ ਵਹਿੜਾ ਤੁਹਾਡੇ ਸਾਹਮਣੇ, ਤੁਹਾਨੂੰ ਤਾਂ ਪਤਾ ਵੀ ਆਪਣੇ ਕੋਲੇ ਘੱਟ ਤੋਂ ਘੱਟ 14-15 ਬੱਝੀਆਂ ਵਾ, ਉਹ ਆਪਾਂ ਗੱਡੀ ਭਰਨੀ ਗੁਜਰਾਤ ਨੂੰ, ਤਾਂ ਕਰਕੇ ਉਹ
ਹਾਂ ਹਾਂ ਹਾਂਜੀ ਹਾਂਜੀ, ਲਿਆਓ ਮੋੜ ਲਿਆਓ, ਤੋਰ ਦਈਏ ਇੱਧਰ ਨੂੰ।
ਸੰਧੂ ਸਾਹਿਬ ਸਾਂਭ ਮੰਨ ਲਓ ਬਹੁਤ ਜ਼ਿਆਦਾ ਸਾਂਭੀ ਕਿਸੇ ਨੇ ਵੀਰ ਭੈਣ ਭਰਾ ਨੇ, ਇਹ ਨਹੀਂ ਗੱਲ ਕੋਈ।
ਬਿਲਕੁਲ ਬਿਲਕੁਲ ਬਿਲਕੁਲ।
ਆਹ ਵੇਖ ਲਓ ਜੀ, ਹਾਥੀ ਵਾਂਗੂ ਪਲੀ ਆ। ਬਾਕੀ
ਹਾਂ ਤੋਰ ਲਓ, ਤੋਰ ਲਓ, ਤੋਰ ਲਿਆ ਜੀ। ਠੀਕ ਹੈ। ਬਾਕੀ ਡਾਕਟਰ ਸਾਹਿਬ ਤਿੱਪਣ ਤੁੱਪਣ ਦੀ ਐ ਪੂਰੀ ਤਸੱਲੀ।
ਮੈਂ ਕਿਹਾ ਇਹ ਉਹਦੀ ਆਪਣੀ ਗਰੰਟੀ ਆ, ਆਪਾਂ ਥਣ ਵਿਖਾ ਦਿੰਨੇ, ਕੋਈ ਨਹੀਂ ਵੀਡੀਓ
ਠੀਕ ਹੈ ਜੀ। ਲਓ ਦੋਸਤੋ ਲੜ ਲੁੜ ਕਾਫੀ ਆ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ ਹਜੇ, 5 6 7 ਕੁ ਦਿਨ ਹਜੇ ਲੈ ਜਾਊਗੀ ਆਰਾਮ ਨਾਲ।
ਪਿੱਛੇ ਦੀ ਤੇ ਭੂਰ ਦੀ ਤੇ ਆਪਣੀ ਹਰ ਵਾਰੀ ਕਹੀਦਾ ਵੀਡੀਓ ਦੀ ਗਰੰਟੀ ਆ। ਹਾਂਜੀ, ਬਣਨੀ ਬੜੀ ਆ। ਬਾਕੀ ਪਲੀ ਵੇਖ ਲਓ ਸੰਧੂ ਸਾਹਿਬ ਕਿੰਨੀ ਜ਼ਿਆਦਾ ਰਾਜੀ ਆ।
ਹਾਂ, ਸੋ 5 ਲੈ ਜੇ 7 ਲੈ ਜੇ, ਦਿਨ ਆਰਾਮ ਨਾਲ ਲੈ ਜਾਊਗੀ। ਸੋ ਸੋਹਣੇ ਕੱਦ ਕਾਠ ਦੇ ਵਿੱਚ।
ਬਾਕੀ ਠੰਡੀ ਧੀਰੀ ਇੱਧਰ ਵੇਖ ਲਓ, ਕੋਈ ਚੱਕਰ ਹੀ ਨਹੀਂ, ਜਿਹੜੇ ਮਰਜ਼ੀ ਬੰਨਿਓ ਬਹਿ ਜੇ ਕੋਈ ਵੀਰ ਭੈਣ ਭਰਾ ਕੇ।
ਲਿਆਓ ਜੀ ਮੋੜ ਲਓ। ਠੀਕ ਹੈ ਜੀ। ਤੇ ਹੈ ਪੂਰੀ ਨਿੱਗਰ ਆ, ਠੀਕ ਹੈ ਜੀ, ਪਿੰਡੇ ਪੁੰਡੇ ਦੀ ਪੂਰੀ ਨਿੱਗਰ।
ਬਾਕੀ ਕੱਦ ਕਾਠ ਦੀ ਵੀ ਚੰਗੀ ਆ, ਇੱਕ ਇਹਨੇ ਗਰਮੀ ਵੀ ਨਹੀਂ ਮਨਾਉਣੀ।
ਤੇ ਹਾਂ ਲੈ ਜਾਓ ਤੋਰ।
ਲਓ ਜੀ, ਸੋ ਇੱਕ ਗੱਭਣ ਨਗ ਸੀ ਜਿਹੜਾ ਦੋਸਤੋ ਆਪਾਂ ਤੁਹਾਨੂੰ ਇਹ ਲਾਸਟ ਦੇ ਵਿੱਚ ਦਿਖਾਇਆ, ਤੇ ਇਹ ਵੀ ਹੈ ਤਿਆਰੀ ਵਾਲੀ ਆ, ਬਾਕੀ ਕੋਈ 5 ਲੈ ਜੇ 6 ਦਿਨ ਲੈ ਜੂਗਾ।
ਬਾਕੀ ਕਿਸੇ ਨੇ ਵੀਡੀਓ ਕਾਲ ਦੇ ਇੱਧਰ ਬੰਨੀ, ਕਿਸੇ ਨੇ ਵੀਡੀਓ ਕਾਲ ਦੇ ਵਿੱਚ ਵੀ ਚੋਣੀ ਹੈ ਨਾ, ਤਾਂ ਵੀ ਆਪਾਂ 2-3 ਕਿਲੋ ਆਪਾਂ ਗੱਭਣ ਨੂੰ ਹੀ ਚਵਾ ਦਾਂਗੇ, ਕੋਈ ਚੱਕਰ ਹੀ ਨਹੀਂ।
ਆ
ਆਨਲਾਈਨ ਵੀ ਕਿਸੇ ਨੇ ਲੈਣੀ ਹੈ।
ਆ ਬਿਲਕੁਲ।
ਹਾਂਜੀ ਹਾਂਜੀ।
ਤੇ ਡਾਕਟਰ ਸਾਹਿਬ ਇਹ ਕਿੰਨੇ ਦੀ ਦੇ ਦਈਏ ਫਿਰ?
ਮੁੱਲ ਜੀ ਕਰਨ ਨੂੰ ਇਹਦਾ 90,000 ਡਿਮਾਂਡ ਆ, 85 ਦੇ ਦਈਏ।
ਹਾਂ, 50 ਹੈ, 85 ਦੀ।
85। ਹਾਂਜੀ।
ਜ਼ਿਆਦਾ ਨਹੀਂ ਮੁੱਲ?
ਚਲੋ ਫਿਰ 5000 ਤੁਹਾਡੇ ਵਾਸਤੇ ਹੋਰ ਛੋਟ ਕਰ ਦਿੰਦੇ, 80।
ਨਹੀਂ, ਮੇਰੇ ਵਾਸਤੇ ਨਹੀਂ ਖਰੀਦਣੀ ਤਾਂ ਆਪਣੇ ਭੈਣ ਭਰਾਵਾਂ ਨੇ, ਮੈਂ ਖਰੀਦਣੀ ਨਹੀਂ, ਮੈਂ ਤਾਂ ਵਿਖਾ ਦੇਣੀ।
ਉਹ ਤੁਹਾਡੇ ਚੈਨਲ ਤੇ ਸੰਧੂ ਸਾਹਿਬ, ਆਪਾਂ ਤੁਹਾਡੇ ਚੈਨਲ ਤੇ ਕਰਕੇ ਆਖੀਦਾ ਵੀ 5000 ਹੋਰ ਛੋਟ।
ਮਾਲ ਆਪਾਂ ਜਾਇਜ਼ ਦਈਏ ਜਿੰਨਾ ਦਿੱਤਾ ਜਾਂਦਾ।
ਨਹੀਂ ਨਹੀਂ, ਇਹ ਬਿਲਕੁਲ ਜਾਇਜ਼ ਹੈ ਜੀ ਇਹਦੇ।
ਹਾਂ ਠੀਕ ਹੈ।
ਹਾਂਜੀ।
ਕਿੰਨਾ ਕੁ ਹੋ ਗਿਆ ਫਿਰ? ਹਾਂ ਨਾ, 80 ਦੀ।
80 ਦੀ, 80 ਦੀ ਹੋ ਗਈ। ਹਾਂਜੀ।
ਲਓ ਜੀ, ਇਹ ਦੋਸਤੋ ਡਿਮਾਂਡ ਆ, ਇਹ ਲੈਣ ਦੇਣਾ 80,000 ਦੀ, ਇਹ ਡਾਕਟਰਾਂ ਦਾ ਵੀ ਇਹ ਦਵਾਂਗੇ ਆਪਾਂ।
ਬਾਕੀ ਕੋਈ ਦੂਰੋਂ ਵੀਰ ਭੈਣ ਭਰਾ ਆਉਂਦਾ ਏ, ਇਹ ਗਾਂ ਦੀ ਆਪਾਂ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਲਓ ਜੀ, 100 ਕਿਲੋਮੀਟਰ ਤੱਕ ਜਿਹੜੀ ਦੋਸਤੋ ਪਹੁੰਚ ਹੈਗੀ।
ਤਿੰਨਾਂ ਦੀ ਸੰਧੂ ਸਾਹਿਬ ਜਿਹੜੀ ਮਰਜ਼ੀ ਹੋਵੇ, ਤਿੰਨਾਂ ਦੀ ਆਫਰ ਹੀ ਆ, ਤਿੰਨਾਂ ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
ਠੀਕ ਹੈ ਜੀ, ਉਹਨੇ ਰੇਟ ਦੇ ਵਿੱਚ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਦੋਸਤੋ, ਜੋ ਡਿਮਾਂਡ ਜੋ ਲੈਣ ਦੇਣ ਕੀਤਾ ਉਹਨੇ ਰੇਟ ਦੇ ਵਿੱਚ ਜਿਹੜੀ ਆ ਤੁਹਾਡੇ ਘਰ ਤੱਕ ਪਹੁੰਚ ਹੋ ਜਾਊਗੀ 100 ਕਿਲੋਮੀਟਰ ਤੱਕ। ਠੀਕ ਹੈ ਜੀ, ਬਾਕੀ ਆਪਦੀ ਡਿਸਟੈਂਸ ਵੇਖ ਕੇ ਤੁਸੀਂ ਇਸ ਥਾਂ ਦੀ ਲੋਕੇਸ਼ਨ ਵੇਖ ਕੇ ਬਿਲਕੁਲ ਚੈੱਕ ਕਰ ਸਕਦੇ ਜੇ। ਸੋ ਥਣ ਲੇਵੇ ਦੀਆਂ ਸਾਫ ਸੁਥਰੀਆਂ ਵਹਿੜਾਂ ਨੇ, ਕੱਦ ਕੁੱਦ ਬਹੁਤ ਸੋਹਣੇ ਆ, ਤੇ ਸੂਈਆਂ ਸਵਾਈਆਂ ਜਿਹੜੀਆਂ ਵਹਿੜਾਂ ਤਕਰੀਬਨ ਕੋਈ 18 20 20 ਲੀਟਰ ਪਲੱਸ ਚੱਲਣ ਡਈਆਂ ਨੇ।
ਬਾਕੀ ਸੰਧੂ ਸਾਹਿਬ ਨਿਰਾ ਕਹਿਣ ਦੀਆਂ ਗੱਲਾਂ ਨਹੀਂ ਆ, ਭਾਵੇਂ ਕੋਈ ਕੰਡਾ ਲੈ ਕੇ ਆ ਜੇ ਤਾਂ ਵੀ ਆਪਾਂ ਬਣਾ ਦਾਂਗੇ ਦੁੱਧ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਡਾਕਟਰ ਸਾਹਿਬ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਸੰਧੂ ਸਾਹਿਬ ਆਪਣਾ 8439833549, 8439833549। ਪਿੰਡ ਆਪਣਾ ਜੀ ਵੱਡੇ ਸਭਰਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪਿੰਡ ਤੁਸੀਂ ਐਡਰੈਸ ਕਨਫਰਮ ਕਰ ਲਿਆ, ਠੀਕ ਹੈ ਜੀ। ਨੰਬਰ ਸਕਰੀਨ ਦੇ ਥੱਲੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲੈਣੀ ਹੈ, ਠੀਕ ਹੈ ਜੀ। ਤਿੰਨ ਵਹਿੜਾਂ ਨੇ, ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਨਵੇਂ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।